ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਗੇ? ਤੇ ਅੱਜ ਅਸੀਂ ਮੱਥਾ ਟੇਕਣ ਆ ਗਏ ਸੀਗੇ ਬਾਬਾ ਬਾਲਕ ਨਾਥ ਜੀ ਤੇ ਹਿਮਾਚਲ ਦੀ ਧਰਤੀ ਦੇ ਉੱਤੇ। ਤੇ ਹੁਣ ਅਸੀਂ ਪਹੁੰਚਾਂਗੇ ਸ਼ਾਹ ਤਲਾਈ, ਜਿੱਥੇ ਕਿ ਬਾਬਾ ਜੀ ਨੇ ਚਿਮਟਾ ਮਾਰ ਕੇ ਰੋਟੀਆਂ ਤੇ ਲੱਸੀ ਕੱਢੀ ਸੀਗੀ। ਆਜੋ ਤੁਹਾਨੂੰ ਉਹ ਵੀ ਦਰਸ਼ਨ ਕਰਵਾਉਂਦੇ ਆ ਜੀ, ਤੇ ਬਣੇ ਰਹੋ ਵੀਡੀਓ ਦੇ ਨਾਲ। ਦਰਸ਼ਨ ਕਰਨੇ ਨੇ ਤਾਂ ਜ਼ਰੂਰ ਆਓ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਹੜੇ ਹੋਰ ਸੰਗਤ ਆ ਗਈ ਉਹ ਵੀ ਦਰਸ਼ਨ ਕਰ ਸਕਣ। ਚਲੋ ਫਿਰ ਚੱਲੀਏ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ ਸ਼ਾਹ ਤਲਾਈ ਮੰਦਿਰ, ਜਿੱਥੇ ਕਿ ਬਾਬਾ ਜੀ ਨੇ ਬਾਰਾਂ ਸਾਲ ਬਾਅਦ ਰੋਟੀਆਂ ਅਤੇ ਲੱਸੀ ਕੱਢੀ ਸੀ। ਤੇ ਚਲੋ ਤੁਹਾਨੂੰ ਕਰਵਾਉਂਦੇ ਆਂਗੇ ਦਰਸ਼ਨ। ਦੇਖੀ ਵੀਰੇ, ਆਜੋ। ਇਹ ਸਾਹਮਣੇ ਰੇਲਿੰਗ ਲੱਗੀ ਹੋਈ ਹੈ ਜੀ, ਜਿੱਥੇ ਕਿ ਦੇਖੀ ਪੁੱਤ ਓਏ, ਪਰਾਂ ਹੋ ਜਾ ਬੇਟਾ। ਤੇ ਆਜੋ ਸਾਹਮਣੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਸਾਹਮਣੇ ਦਰਸ਼ਨ ਹੋ ਰਹੇ ਨੇ ਬਾਬਾ ਜੀ ਦੇ, ਆਪਾਂ ਨੂੰ ਬਾਬਾ ਜੀ ਦੇ ਦਰਸ਼ਨ ਹੋ ਰਹੇ ਨੇਗੇ। ਤੇ ਉਸ ਤੋਂ ਬਾਅਦ ਇੱਧਰ ਧੂਣਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਤੇ ਦੇਖੋ ਜੀ ਉਹ ਬਰੋਟਾ ਦੇਖੋ, ਬਿਲਕੁਲ ਉਵੇਂ ਹੀ ਹੈਗਾ। ਦੇਖੋ ਬਰੋਟੇ ਦੀਆਂ ਕਿੰਨੀਆਂ ਜਿਹੜੀਆਂ ਤਣਾ ਨੇਗੀਆਂ, ਉਹ ਕਿੱਥੋਂ ਕਿੱਥੋਂ ਨਿਕਲ ਰਹੀਆਂ ਨੇ ਤਣਾ ਬਰੋਟੇ ਦੀਆਂ, ਤੁਸੀਂ ਦੇਖ ਸਕਦੇ ਹੋਗੇ। ਬਿਲਕੁਲ ਸ਼ਕਤੀਆਂ ਅੱਖਾਂ ਆਪਣੇ ਸਾਹਮਣੇ ਪਈਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ। ਅੱਛਾ ਜੀ, ਹਜੇ ਉਵੇਂ ਹੀ ਖੜਿਆ ਜੀ, ਦੇਖ ਲਓ ਥੱਲੇ ਸਪੋਰਟਾਂ ਲਾ ਲਾ ਕੇ ਉਹ ਬਰੋਟੇ ਦੇ ਨੀਚੇ ਖੜਾਇਆ ਹੋਇਆ ਹੈਗਾ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ, ਕਰ ਦਿਆਂਗੇ ਅੱਗੇ ਦਰਸ਼ਨ, ਨਾਲ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆਂਗੇ। ਦੇਖੋ ਬਹੁਤ ਤਕੜਾ ਬਰੋਟਾ ਜੀ ਪਿੱਛੇ, ਤੁਸੀਂ ਦੇਖ ਸਕਦੇ ਹੋਗੇ। ਤੇ ਇੱਧਰ ਆਪਾਂ ਦਰਸ਼ਨ ਕਰ ਦਿਆਂਗੇ, ਤੁਹਾਨੂੰ ਵੀ ਕਰਵਾਉਂਦੇ ਹਾਂ ਜੀ। ਦੇਖੋ ਜੀ ਉਹ ਰੋਟੀਆਂ ਵਾਲਾ ਜਿਹੜੀ ਜਗ੍ਹਾ ਗੀ, ਇਹ ਹੈ ਜੀ ਰੋਟੀਆਂ ਵਾਲੀ ਜਗ੍ਹਾ, ਤੁਸੀਂ ਦੇਖ ਸਕਦੇ ਹੋ ਜੀ।
ਆਹ ਸਾਹਮਣੇ ਰੋਟੀਆਂ ਪਈਆਂ ਨੇ, ਤੁਸੀਂ ਦੇਖ ਸਕਦੇ ਹੋਗੇ। ਮਾਤਾ ਜੀ ਬੈਠੇ ਨੇ ਨਾਲ। ਆਹ ਉਹੀ ਜਗ੍ਹਾ ਗੀ ਜਿੱਥੇ ਕਿ ਰੋਟੀਆਂ ਸਾਹਮਣੇ ਪਈਆਂ ਨੇ ਜੀ, ਦਰਖਤ ਪਾੜ ਕੇ। ਜੈ ਬਾਬਾ ਬਾਲਕ ਨਾਥ ਜੀ, ਜੈ ਬਾਬਾ।
किस चीज की हो रही है?
ਤੇ ਆ ਗਏ ਜੀ ਅਸੀਂ ਬਾਹਰ ਦਰਸ਼ਨ ਕਰਕੇ ਹੁਣ, ਤੇ ਬੜਾ ਵਧੀਆ ਲੱਗਿਆ ਤੁਹਾਨੂੰ ਵੀ ਦਰਸ਼ਨ, ਤੁਸੀਂ ਵੀ ਦਰਸ਼ਨ ਕਰੇ ਹੋਣਗੇ ਵੀਡੀਓ ਰਾਹੀਂ, ਤੇ ਬੜਾ ਵਧੀਆ ਲੱਗ ਰਿਹਾ ਦਰਸ਼ਨ ਕਰਕੇ। ਕਿਵੇਂ ਲੱਗਿਆ ਦਰਸ਼ਨ ਕਰਕੇ?
ਬਹੁਤ ਵਧੀਆ ਲੱਗਿਆ ਜੀ, ਆਨੰਦ ਬਹੁਤ ਜ਼ਿਆਦਾ।
ਆਨੰਦ ਆਇਆ? ਕਰਮਜੀਤ ਉਰੇ ਵੀ ਪਹਿਲੀ ਵਾਰੀ ਆਇਆ ਹੈਗਾ। ਇਹ ਉਹ ਸਥਾਨ ਆ ਜੀ ਜਿੱਥੇ ਕਿ ਮਾਤਾ ਜੀ ਨੇ ਮਿਹਣਾ ਮਾਰਿਆ ਸੀਗਾ ਬਾਬਾ ਜੀ ਨੂੰ ਵੀ ਡੰਗਰ ਸਾਰੇ ਲੋਕਾਂ ਦੇ ਚਰ ਗਏ, ਖਰਾਬ ਕਰਤੀਆਂ ਫਸਲਾਂ, ਵੀ ਤੈਨੂੰ ਰੋਟੀਆਂ ਖਵਾਈਆਂ ਸੀ, ਲੱਸੀ ਪਿਆਂਦੇ ਰਹੇ ਬਾਰਾਂ ਸਾਲ, ਵੀ ਤੈਨੇ ਕੋਈ ਮੁੱਲ ਨਹੀਂ ਮੋੜਿਆ। ਬਾਬਾ ਜੀ ਨੇ ਕਿਹਾ, ਮਾਤਾ ਤੇਰੀਆਂ ਸਾਰਾ ਕੁਛ ਸਿਰ ਮੱਥੇ, ਤੇਰੀਆਂ ਰੋਟੀਆਂ ਵੀ ਆਹ ਪਈਆਂ ਨੇ ਤੇ ਤੇਰੀ ਲੱਸੀ ਵੀ ਬਾਰਾਂ ਸਾਲ ਦੀ ਆਹ ਪਈ ਆ। ਮਿਹਣਾ ਮਾਰ ਕੇ ਬਾਬਾ ਜੀ ਚੱਲ ਗਏ ਤੇ ਉੱਪਰ ਗੁਫਾ ਦੇ ਵਿੱਚ, ਤੁਹਾਨੂੰ ਉਹ ਵੀ ਦਰਸ਼ਨ ਕਰਵਾਵਾਂਗੇ। ਤੇ ਚਲੋ ਫਿਰ ਚੱਲਦੇ ਆਂਗੇ ਆਪਾਂ। ਤੋਂ ਬਾਅਦ ਅਸੀਂ ਆ ਗਏ ਬਾਬਾ ਜੀ ਦੇ ਦਰਬਾਰ ਤੇ, ਤੇ ਚਲੋ ਚੱਲਦੇ ਹਾਂ, ਦਰਸ਼ਨ ਕਰਵਾਉਂਦੇ ਆਂਗੇ। ਤੇ ਆਜੋ ਹੁਣ ਆਪਾਂ ਤੁਹਾਨੂੰ ਕਰਵਾਉਂਦੇ ਆਂਗੇ ਦਰਸ਼ਨ। ਆਹ ਪੂਰਾ ਦ੍ਰਿਸ਼ ਜਿਹੜਾ ਤੁਸੀਂ ਦੇਖ ਰਹੇ ਸੀ ਉੱਥੇ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ, ਮੱਥਾ ਟੇਕਦੇ ਆਂਗੇ। ਤੇ ਇਹ ਹੈਗਾ ਹਾਲ ਜੀ, ਹਾਲ ਦੇ ਵਿੱਚ ਦੀ ਜਾਣਾ ਪੈਂਦਾ ਹੈਗਾ ਆਪਾਂ ਨੂੰ। ਤੇ ਆਪਾਂ ਹੁਣ ਚੜ੍ਹ ਰਹੇ ਹਾਂ ਚੜ੍ਹਾਈ। ਉਹ ਸਾਈਡ ਤੇ ਬਾਬਾ ਜੀ ਦਾ ਮੰਦਿਰ ਹੈਗਾ। ਚੜ੍ਹਾਈ ਬੜੀ ਡੇਂਜਰ ਹੈ ਹਨਾ ਕਮੀ, ਖੜ੍ਹਨੀਆਂ ਪੌੜੀਆਂ ਨੇ ਓਏ। ਬੋਲ ਸੱਚੇ ਦਰਬਾਰ ਕੀ ਜੈ।
ਇੱਧਰ ਆ ਗਿਆ ਜੀ ਬਾਬਾ ਜੀ ਦਾ ਦਰਬਾਰ। ਆਪਾਂ ਵਜਾਵਾਂਗੇ ਟੱਲੀ। ਆਪਾਂ ਮੱਥਾ ਟੇਕ ਕੇ ਆ ਗਏ ਜੀ ਨੀਚੇ, ਕਿਉਂਕਿ ਉੱਪਰ ਵੀਡੀਓਗ੍ਰਾਫੀ ਅਲਾਉਡ ਨਹੀਂ ਹੈਗੀ। ਦੇਖੋ, ਬਾਬਾ ਜੀ ਦਾ ਧੂਣਾ ਚੱਲ ਰਿਹਾ ਹੈਗਾ ਜੀ।